ਹੈਲੋ। ਲੈ ਮਿੱਠੂ, ਦਿਖਾ ਆਪਣਾ ਮੂੰਹ ਜਿਹਾ। ਸੈੱਟ ਹੋ ਗਿਆ ਹੁਣ ਬਾਈ, ਉਹਦਾ ਕੋਈ ਇੱਟਾ ਉਟਾ ਲਾ ਲਓ, ਉਹ ਪਿੱਛੇ ਰੋਡ ਤੇ ਗਿਰ ਜਾਵਾਂ ਮੈਂ। ਲੈ ਵੀ ਪਤੰਗ ਲੈ ਲਿਆ ਆਪਾਂ, ਤਿਆਰੀ ਬਸੰਤ ਦੀ ਫੁੱਲ। ਹਾਂ ਕਢਾ। ਠੀਕ ਆ, ਖੁਸ਼? ਡੋਰ ਚਾਈਨਾ ਡੋਰ ਨਹੀਂ, ਨਾ ਨਾ, ਚਾਈਨਾ ਡੋਰ ਨਹੀਂ। ਜੁੱਤੀ ਪੈਣੀ। ਲਓ ਜੀ, ਆਪਣੇ ਪਤੰਗ ਆ ਗਏ, ਸਟਾਕ ਆ ਗਿਆ ਆਪਣੇ ਪਾ।
ਆ ਮੇਰਾ ਫੇਵਰਟ ਪਤੰਗ ਹੈ। ਇਹ ਕਿਸੇ ਲਈ ਉਡਾਣਾ।
ਇਹ ਬੜਾ ਮੰਗ ਕੇ ਲੜ ਕੇ ਲਿਆਂਦਾ, ਇੱਕ ਬੰਦਾ ਚੱਕਣ ਲੱਗਦਾ, ਉਹਦਾ ਖੋਇਆ ਆਪਾਂ।
ਆ ਤਾਂ ਜੱਟ ਸਿੱਧੂ ਮੂਸੇ ਵਾਲਾ।
ਆ ਗਿਆ, ਆ ਤਾਂ ਯਾਰ ਲੈਜੈਂਡ ਆ ਫਿਰ। ਆਹ ਦੇਖੋ ਤੁਸੀਂ, ਸਟਾਰ। ਹੱਲ ਬਣਦੀ ਆ, ਤੱਕ ਪਊਗੀ ਆਲੂ। ਤੇ ਚਾਈਨਾ ਡੋਰ ਨਾਲ ਬਾਈ ਕੋਈ ਨਾ ਉਡਾਇਓ, ਆਪਾਂ ਤਾਂ ਆਪ ਗੈਂਡਾ ਗੁੰਡਾ ਨਾਲ ਉਡਾਣੇ ਆ। ਤਾਂ ਹੀ ਪਤੰਗ ਆਪਾਂ ਵਾਧੂ ਲਏ, ਜਿੰਨੇ ਮਰਜ਼ੀ ਵੱਢ ਲਿਓ, ਸਾਡੇ ਮਾ ਨਹੀਂ ਮੁੱਕਦੇ। ਬਾਈ ਏਦਾਂ ਨਾ ਕਰ, ਉਡਾਣੇ ਆ, ਪਾੜਨੇ ਨਹੀਂ ਹੈ।
ਆ ਜ਼ੋਮੈਟੋ ਵਾਲੇ ਟੇਪ ਲਾਈ ਜੀ।
ਪੈਸਾ ਬਹੁਤ ਹੈ। ਉਹੀ ਹੈ।
ਨਹੀਂ, ਜ਼ੋਮੈਟੋ ਨਹੀਂ ਹੈ, ਪਾਂਡਾ ਟੇਪ।
ਪਾਂਡਾ ਟੇਪ। ਟੇਪ ਤੋਂ ਜ਼ਿਆਦਾ ਯਾਰ ਟੇਪ ਵੀ ਲਿਆਣੀ ਪੈਣੀ ਆ।
ਉਂਗਲਾਂ ਵੀ ਲਿਆਣੀ ਪੈਣੀਆਂ ਉਹ।
Yes sir.
ਗੁਲਾਬੀ ਗੁਲਾਬੀ।
ਹਾਂ ਘੈਂਟ। ਡਰਾਈਵਰ ਆ ਗਿਆ ਜੀ ਆਪਣਾ ਨਵਾਂ ਡਰਾਈਵਰ। ਡਰਾਈਵਰ ਸਾਹਿਬ ਬੈਠੋ, ਬਹਿ ਕੇ ਚਲਾਓ ਗੱਡੀ। ਬਹੁਤ ਘੈਂਟ ਗੱਡੀ ਚਲਾਉਂਦਾ ਮੁੰਡਾ। ਮੈਂ ਲਾਇਸੈਂਸ ਫ੍ਰੀ, ਲਾਇਸੈਂਸ ਦਾ ਟ੍ਰਾਇਲ ਦਵਾਉਣਾ ਇਹਨੂੰ।
ਤੁਹਾਨੂੰ ਕਿਵੇਂ ਲੱਗਿਆ?
ਹੋਰ ਹੈ ਇਹ ਤਾਂ ਤੈਨੂੰ
ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ। ਸਾਡੇ ਚੈਨਲ ਵਿੰਟੇਜ
ਮੈਂ ਕਿਹਾ ਗੰਦੀ ਲਾ ਦੇ ਬਿਆ।
ਲੱਖਾਂ ਦਾ ਕੰਮ ਆ। ਸਿਰਫ ਤੂੰ ਹੀ ਕਰ ਸਕਦਾ। ਐਡਾ ਜਿਗਰਾ ਪਤਾ ਨਹੀਂ ਕਿੱਥੋਂ ਲੈ ਕੇ ਆਇਆ।
ਦੇਖੋ ਸਲਾਈ ਲਾ ਦੇ ਗੱਡੀ ਜੀ।
ਉਹਦੇ ਲਈ ਪੰਜਾਬ 'ਚ ਜੰਮਣਾ ਪੈਂਦਾ।
ਦੱਸ ਕਿੱਥੇ ਤੋੜਿਆ ਚੋਬਰ ਦਾ। ਚੱਕ ਕੇ ਮਾਰ ਲੈਣਾ, ਕੱਚੇ ਡਰਾਈਵਰ ਬਣਾ ਲੈਣਾ। ਹਾਂਜੀ, ਹੈਲੋ, ਹਾਂਜੀ, ਓ ਵੀਰੇ, ਹੈਲੋ, ਹੈਲੋ ਸਰ। ਲੋ ਜੀ, ਇਹ ਤਾਂ ਬਸੰਤ ਹੈ ਵੈਸੇ, ਪਰ ਇਹ ਥੋੜਾ ਕੰਮ ਕਰ ਲਈਏ। ਸਮਰਾਲੇ ਆਪਣੇ ਜੀਜਾ ਜੀ ਨੇ ਖੋਲੀ ਆ ਨਵੀਂ ਸ਼ਾਪ। ਇਹ ਹੈਗੇ ਬੁਟੀਕ ਹੈ ਜੀ, ਲੇਡੀਜ਼ ਡਿਜ਼ਾਈਨ ਬੁਟੀਕ ਆ। ਪਹਿਲਾਂ ਹੀ ਬੋਰਡ ਲਾਣ ਆ ਗਏ, ਹੁਣ ਆਪਾਂ ਜਾ ਕੇ ਬਸੰਤ ਮਨਾਵਾਂਗੇ। ਲੋ ਜੀ, ਆਹ ਮੁੰਡਾ ਕਲਾਕਾਰ ਆ ਸਾਡਾ। ਆਹ ਐਸ਼ ਕਰਦਾ। ਲਓ ਜੀ, ਆਪਣਾ ਹੋ ਗਿਆ ਇੱਥੇ ਕੰਮ ਖਤਮ, ਆਪਾਂ ਚੱਲੇ ਬਸੰਤ ਮਨਾਉਣ।
ਯਾਰ ਹੁਣੀ ਆ ਗਏ ਕੋਠੇ ਤੇ, ਪਰ ਧੁੰਦ ਬਹੁਤ ਪਈ ਹੋਈ ਆ। ਦੇਖੋ ਆ ਮਿੱਠੂ, ਮਿੱਠੂ ਮੂੰਹ ਦਿਖਾਓ ਆਪਣਾ।
ਹਾਂਜੀ।
ਹਾਂ, ਸਟਾਈਲ।
ਹੈਪੀ ਬਸੰਤ ਸਾਰਿਆਂ ਨੂੰ।
ਹਾਂ, ਸਟਾਈਲ ਇਹ ਜ਼ਰੂਰੀ ਆ। ਲਓ ਜੀ, ਉਡਾਤਾ ਆਪਾਂ ਤਾਂ ਚਮਕੀਲਾ। ਉਹ ਦੇਖ ਮੁੰਡਾ ਚੜ੍ਹਿਆ ਕੋਠੇ ਤੇ। ਆਈ ਬੱਕਰੇ ਬੁਲਾਵਾਂਗੇ। ਨਾ, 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 ਨਾ। ਲਓ ਜੀ, ਮੁੰਡਾ ਘਰੋਂ ਕੱਢ ਕੱਢ ਕੇ ਕੁੱਟ ਰਿਹਾ, ਕਟਾ ਲੈਣਾ ਮੈਂ, ਨਹੀਂ ਕਟਾਇਆ। ਸਨੀ ਦਾ ਤੁਹਾਨੂੰ ਪਤਾ ਹੀ ਆ, ਉਹਨੇ ਆਣਾ 1 ਵਜੇ ਚਾਹ ਪੀ ਕੇ, 3 ਵਜੇ ਰੋਟੀ ਖਾ ਕੇ। ਮੁੰਡਾ ਤੱਕ ਪਾ ਰਿਹਾ, ਤਿੰਨ ਪਤੰਗ ਵੱਢਤੇ ਜੀ, ਉੱਥੇ ਦੀ ਤਿਆਰੀ। ਆਹ ਦੇਖ ਲਓ ਡੋਰ।
ਡੋਰ ਲਿਆਓ।
ਸ਼ੁਕਰ ਹੈ ਬਾਈ, ਕੱਚੀ ਡੋਰ ਆ, ਨਾਲੇ ਡੋਰ ਕੱਚੀ ਆ, ਦੇਖ ਲਓ, ਗੈਂਡਾ ਉਡਾ ਰਹੇ ਆ। ਆਹ ਚਾਈਨਾ ਡੋਰ ਵਾਲੇ ਵੀ ਟਿਕਦੇ ਨਹੀਂ ਸਾਡੇ ਮੂਹਰੇ। ਉਹ ਪਹਿਲਾਂ ਦੇਖ ਲਓ ਬਾਈ, ਬਾਅਦ ਚ ਨਾ ਕਿਹੋ ਗੱਟੂ ਚ ਹੈਗੀ ਡੱਬ ਡੋਰ, ਬਾਅਦ ਚ ਕਹਿਣਾ ਬਾਈ ਚਾਈਨਾ ਉਡਾਈ, ਆਪਾਂ ਕੋਈ ਚਾਈਨਾ ਚੂਈਨਾ ਨਹੀਂ ਉਡਾ ਰਹੇ। ਆ ਪਿਆ ਗੱਟੂ, ਮਤਲਬ ਚਲਖੜੀ ਆ, ਦੇਖ ਲਓ ਜ਼ੂਮ ਕਰ ਕਰਕੇ, ਨਾਰਮਲ ਡੋਰ ਆ। ਆ ਵੀ ਤੱਕ ਪਾਈ ਹੋਈ ਆ ਤੇਰੇ ਨਾਲ ਵੀਰਾਂ ਨੇ। ਬਾਕੀ ਤਾਂ ਸਭ ਠੀਕ ਆ, ਜਿਹੜੀ ਇਹ ਧੁੰਦ ਪਈ ਵੀ ਆ, ਇਹ ਮਾੜਾ ਕੰਮ ਕਰਦੀ ਆ। ਹੁਣ ਦੇਖੋ ਕਿੰਨੇ ਵਜੇ ਤੱਕ ਹਟੂਗੀ, ਇਹ ਨਾ ਹੋਵੇ ਕਦੇ ਸਾਰਾ ਦਿਨ ਹੀ ਧੁੰਦ ਏ ਪਈ ਰਵੇ। ਠੀਕ ਆ, ਠੀਕ ਆ। ਆਹ ਦੇਖ ਲਓ ਬਾਈ ਧੁੰਦ, ਪਤਾ ਨਹੀਂ ਰੋਪੜ ਵਾਲਿਆਂ ਨੇ ਕਿਹੜੇ ਪਾਪ ਕਰੇ ਆ ਜਿਹਦੇ ਕਰਕੇ ਸਾਡੇ ਨਾਲ ਐਵੇਂ ਹੁੰਦਾ। ਲੋਹੜੀ ਵਾਲੇ ਦਿਨ ਮੀਂਹ ਪੈ ਜਾਂਦਾ, ਬਸੰਤ ਵਾਲੇ ਦਿਨ ਧੁੰਦ ਪੈ ਜਾਂਦੀ ਐ। ਜ਼ਿੰਦਗੀ ਉਹ ਮਾੜੀ ਆ ਸਾਡੀ ਤਾਂ। ਸ਼ੁਕਰ ਆ ਭਰਾਵਾ ਇੱਕ ਪਤੰਗ ਦਿਖਿਆ। ਆਪਾਂ ਤਾਂ ਅੱਜ ਬਾ ਆਹ ਉਡਾਣੇ ਆ, one and only legend Sidhu Moosewala. ਅੱਗ ਲਾਵਾਂਗੇ, ਧੁੰਦ ਹਟ ਲੈਣ ਦੋ ਮਾੜੀ ਜਿਹੀ। ਤੁਹਾਨੂੰ ਦਿਖਾਵਾਂ ਡੱਬ ਡੋਰ ਦਾ ਜਾਦੂ। ਉਹ ਦੇਖੋ, ਸਿੰਮੂ ਦਾ ਡੌਨ, ਮੱਲੇ ਦਾ ਕਿੰਗ। ਕਾ ਚੱਲ ਰਿਹਾ ਬਾਈ? ਮੂਸੇ ਵਾਲਾ ਕਿੱਥੇ ਜਾ ਰਿਹਾ?
ਇੱਕ ਆਲੋ, ਆਲੋ, ਆਲੋ।
ਹਾਏ, ਤੇਰਾ ਨਿਸ਼ਾਨਾ ਨਹੀਂ ਸਹੀ ਬਾਈ।
ਇਹ ਵੀ ਉੱਪਰ ਗਿਆ।
ਉਹ ਦੇਖ, ਇੱਕ ਚੋਰ ਹੋਰ ਆ ਰਿਹਾ ਮੇਰੇ ਹਿਸਾਬ ਨਾਲ। ਉਹ ਦੇਖ ਬਾਬੇ ਕਿੱਥੋਂ।
ਇਹਨੇ ਦੋਹੇ ਚੱਕਣੇ, ਦੇਖੀ, ਉਹ ਵੀ ਚੱਕ ਲੈਣਾ।
ਉਹ ਵੀ ਚੱਕ ਲੈਣਾ ਇਹਨੇ।
ਹੁਣ।
ਕਿਆ ਬਾਤ ਹੈ। ਆ ਕੀ ਕਰਿਆ ਓਏ? ਉਹ ਥੱਲੇ, ਉਹ ਉੱਪਰ ਆ ਗਈ ਵਿਚਾਰੀ। ਕਾਈ ਤੇ ਨਹੀਂ ਤੇ ਇੱਕ ਉਹ ਆ ਗਿਆ। ਮੱਲੇ ਨਿਆਣੇ ਬਹੁਤ ਐ। ਅੱਜ ਲੜਾਈਆਂ ਹੋਣੀਆਂ ਦੋ ਪਤੰਗਾਂ ਪਿੱਛੇ ਨਹੀਂ। ਉਹ ਦੇਖੋ ਚੱਕ ਕੇ ਕੌਣ ਲੈ ਗਿਆ, ਪੰਗਾ ਪਾ ਲਿਆ ਜਾਨ ਨੂੰ। ਲੋ ਜੀ, ਮਿੱਠੂ ਹੋਣਾਂ ਨੇ ਕਰਤਾ ਕੰਮ ਉਹੀ ਬਾਜੀ ਤੋਂ ਆਪਾਂ ਡਰਦੇ ਸੀ।
ਬਸ ਐਡਾ ਕੋਈ ਚੱਕਰ ਨਹੀਂ ਹੈ, ਡੋਰੇ ਫੂਕੀ। ਇਹ ਆਪਣੇ ਕੋਠੇ ਦੇਖੋ ਬਾਈ, ਜਿਹੜੀ ਚਾਈਨਾ ਡੋਰ ਪੈਂਦੀ ਸੀ, ਆਪਾਂ ਨੇ ਤਾਂ ਫੂਕਤੀ। ਠੀਕ ਆ, ਤੁਸੀਂ ਵੀ ਫੂਕ ਦਿਓ। ਚਾਈਨਾ ਡੋਰ ਦਾ ਕਰੋ ਵੱਧ ਤੋਂ ਵੱਧ ਬਾਈਕਾਟ। ਤੂੰ ਹੀਰੋ, ਤੈਨੂੰ ਕਹਿ ਰਿਹਾ ਮੈਂ, ਟੋਪੀ ਮਾਸਟਰ। ਹੈਲੋ। ਲਓ ਜੀ, ਅੱਗ ਲਾ ਕੇ ਫੂਕਤੀ ਆਪਾਂ। ਲੱਭ ਲੱਭ, ਹੋਰ ਕਿਤੇ ਨਾ ਹੋਵੇ ਫਸੀ ਫੁਸੀ। ਜਿੱਥੇ ਮਾੜੀ ਮੋਟੀ ਡੋਰ ਦਿਖਦੀ ਆ, ਅੱਗ ਲਾ ਦੋ। ਜਿੱਦਾਂ KGF ਚ ਰੋਕੀ ਨੂੰ ਮਟਿਆ ਤਾ ਨਾ, ਉੱਦਾਂ ਡੋਰ ਨੂੰ ਮਟੇ ਦੋ। ਕੋਈ ਪਈ ਹੋਵੇ ਚਾਈਨਾ ਡੋਰ ਕਿਸੇ ਦੀ ਲਮਕਦੀ ਆਈ, ਫਸੀ ਫੁਸੀ ਹੋਵੇ ਕੋਠੇ 'ਚ, ਫੂਕ ਦੋ। ਹੈ ਤਾਂ ਨਹੀਂ ਉੱਧਰ ਕੋਈ? ਲਓ ਜੀ, ਆਪਾਂ ਹੋ ਗਏ ਸਾਫ ਸੁਥਰੇ। ਟੈਂ ਟੈਂ। ਆਹ ਦੇਖੋ ਨਾਮ ਚਾਈਨਾ ਡੋਰ ਕਹਿੰਦੇ ਇਹਨੂੰ। ਆਹੀ ਨਹੀਂ ਉਡਾਈ ਬਾਈ, ਇਹ ਤਾਂ ਕੋਠੇ ਤੇ ਸਾਲ ਬਾਅਦ ਆਏ ਆ। ਚਲੋ, ਸਾਫ ਸੁਥਰੇ। ਉਹ ਦੇਖੋ ਬਾਈ ਕਰੇਜ਼। ਟੈਂ ਟੈਂ। ਲਓ ਜੀ, ਅਮਿਤ ਨੇ ਉਡਾ ਲਿਆ ਪਤੰਗ। ਇਹ ਧੁੰਦ 'ਚ ਵੀ ਨਹੀਂ ਟਿਕਦਾ। ਅਮਿਤ ਕਹਿੰਦਾ ਮੇਰੇ ਵਰਗਾ ਹੈ ਕੋਈ, ਦੱਸ। ਅਮਿਤ ਪਤੰਗ ਬੜਾ ਸੋਹਣਾ ਉਡਾਇਆ ਜੀ। ਲਓ ਜੀ, ਆਪਣਾ ਮੂਸੇ ਵਾਲਾ ਹੋ ਗਿਆ ਤਿਆਰ। ਆਇਓ ਕਿਹੜਾ ਹੁੰਦਾ। ਲਓ ਜੀ, ਮੌਸਮ ਤਾਂ ਸਾਫ਼ ਨਹੀਂ ਹੋਇਆ, ਪਰ ਆਪਾਂ ਲੱਗੇ ਹੋਏ ਆ ਪੂਰੀ ਸ਼ਰਧਾ ਨਾਲ। ਕਾਕੇ ਓਏ ਕਾਈਟ। ਆ ਦੇਖੋ ਜੀ, ਇਹਨੂੰ ਕਹਿੰਦੇ ਪਿਆਰ। ਬਾਈ ਉੱਥੋਂ ਪਤੰਗ ਉਡਾਊਗਾ ਤੇ ਆਪਾਂ ਡੋਰ ਛੱਡਣੀ ਆ ਇੱਥੋਂ। ਡੋਰ ਦੇਖੋ ਨਾਰਮਲ ਆ, ਕਿ ਨਹੀਂ ਹੈ ਨਾ ਚਾਈਨਾ ਚੂਈਨਾ ਵਾਲਾ ਸਿਸਟਮ। ਕਰੀਏ ਤਿਆਰੀ ਫਿਰ। ਲੈ ਬਾਈ, ਉਡਾ ਲਿਆ ਬਾਈ ਨੇ ਪਤੰਗ। ਝੱਖੜੀ ਭਰੀ ਵੀ ਯਾਰਾਂ ਨੇ, ਇਹ ਨਹੀਂ ਉੱਡਦਾ ਇਹਨਾਂ ਤੋਂ। ਫਟੇ ਮੂੰਹ ਹੀ ਆ ਬਾਈ। ਲਓ ਬਾਈ, ਰੌਣਕਾਂ ਲੱਗੀਆਂ ਹੋਈਆਂ ਆ, ਘੈਂਟ ਮਾਹੌਲ ਹੋਇਆ ਵਾ। ਸਰੀ ਗੱਲਬਾਤ ਆ ਪੂਰੀ। ਹੁਣ ਧੁੰਦ ਧੰਦ ਸਭ ਕੁਝ ਚਲੇ ਆ, ਨਜ਼ਾਰਾ ਆਇਆ ਵਾ। ਸੋ ਬਾਈ, ਖਾਣ ਪੀਣ ਦਾ ਟਾਈਮ ਹੋ ਗਿਆ। ਮਿੱਠੂ ਲਿਆਇਆ ਪਰੌਂਠੇ ਕੁੰਦਨ ਦੇ। ਬਾਕੀ ਘੈਂਟ ਨਜ਼ਾਰਾ ਆ ਰਿਹਾ ਪੂਰਾ। ਕੁਛ ਕੁ ਜ਼ਿਆਦਾ ਘੈਂਟ ਵੀ ਆ। ਹੱਥ ਦਾ ਬੁਰਾ ਹਾਲ ਹੋਇਆ।
ਜਾਨ, ਕਿੱਦਾਂ? ਸਵਾਦ ਆ ਰਿਹਾ ਏ? ਹਾਂ ਫਿਰ ਨੂਬੜੇ, ਕੀ ਠੀਕ ਆ ਤੂੰ?
ਜੱਟਾਂ ਦੇ ਉੱਡ ਰਹੇ ਨੇ, ਨਜ਼ਾਰਾ ਆ ਰਿਹਾ ਪੂਰਾ। ਪਤੰਗ ਵੱਡਿਆਂ ਦਾ ਹੀ ਸਵਾਦ ਆਉਂਦਾ। ਸਨੀ ਓਏ, ਅੱਗੇ ਹੋ ਗਿਆ।
ਸਵਾਦ ਲੈ ਰਹੇ ਆ, ਦੇਖ ਤਾਂ ਸਹੀ।
ਮੁੰਡਾ ਛਾ ਗਿਆ। ਪੇਚਾ ਲਾ ਲੈਣੇ ਨੇ ਆਪਣੇ ਵਾਲੇ। ਆ ਜਾਵੇਦ ਅਲੀ।
ਰੋਣ ਲੱਗ ਗਿਆ ਉਹ। ਆ ਚੱਕ। ਆ ਉਹਦੇ ਕਿੱਦਾਂ ਭੱਜਦਾ।
ਚੱਕ ਲੋ, ਚੱਕ ਲੋ, ਭੱਜ ਲੋ। ਲੋ ਜੀ। ਕਿਆ ਬਾਤ ਹੈ। ਜਾਵੇਦ, ਸੈੱਟ ਕਰੋ। ਲਓ ਜੀ। ਨਜ਼ਾਰਾ ਆ ਰਿਹਾ।
ਪੂਰਾ, ਪੂਰਾ ਬਾਈ।
ਆਪਾਂ ਨੇ ਦੇਖ ਲਓ, ਡੱਬ ਡੋਰ ਨਾਲ ਹੀ ਆਹ ਪਾਇਆ ਹੋਇਆ। ਲੋਕੀ ਚਾਈਨਾ ਚਾਈਨਾ ਉਹੀ ਕਰਦੇ ਸੀ। ਆਹ ਦੇਖ ਲਓ ਬਾਈ, ਵਿਦ ਪ੍ਰੂਫ ਆ। ਆ ਲੱਗਿਆ ਹੋਇਆ ਮੁੰਡਾ ਵਾਲਾ। ਆ ਸਾਡਾ ਸਨੀ, ਸਨੀ।
ਆ ਦੇਖਿਓ, ਪਤੰਗ ਕੱਟਣ ਲੱਗੇ ਜੀ ਉੱਪਰ ਮੈਂ।
ਹਾਂ, ਇਹ ਪਹਿਲੀ ਵਾਰ।
ਦੇਖੋ, ਪਹਿਲੀ ਵਾਰ ਨਹੀਂ, ਪਹਿਲੀ ਵਾਰ ਹੈ। ਹੁਣ ਆਹ ਸਾਹਮਣੇ ਵਾਲਾ ਕੱਟ ਗਿਆ ਯਾਰ।
ਭਾਈ, ਪਹਿਲਾਂ ਸੋਚੋ।
ਜੱਟ ਦੀ ਉੱਥੇ ਤੱਕ ਪਹੁੰਚ ਨਹੀਂ ਆਈ।
ਆ ਜੱਟ। ਲੋ ਜੀ, ਹੋ ਗਿਆ ਦਿਨ ਖਤਮ। Well day spent. ਕਿਆ? ਕਿੱਦਾਂ?
Big bird.